ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਕੱਲ੍ਹ ਵਾਲੀ ਵੀਡੀਓ ਤੋਂ ਅੱਗੇ ਦੂਸਰੀ ਵੀਡੀਓ ਲੈ ਕੇ ਆਏ ਹਾਂ, ਜਿਹੜੀ ਕਿ ਚਿਹਰੇ ਨੂੰ ਖੂਬਸੂਰਤ ਬਣਾਉਣ ਦੇ ਲਈ, ਚਾਰ ਚੰਨ ਲਾਉਣ ਦੇ ਲਈ ਕੱਚੇ ਦੁੱਧ ਦੀ ਵਰਤੋਂ ਵਰਤਣ ਸਮੇਂ ਆਪਾਂ ਕਿਹੜੇ ਕਿਹੜੇ ਖਿਆਲ ਰੱਖਣੇ ਆ। ਕੱਚਾ ਦੁੱਧ ਆਪਣੇ ਆਪ ਦੇ ਵਿੱਚ ਹੀ ਬਹੁਤ ਹੀ ਪੌਸ਼ਟਿਕ ਮੰਨਿਆ ਜਾਂਦਾ ਹੈ, ਬਸ਼ਰਤੇ ਕਿ ਜਿਸ ਪਸ਼ੂ ਤੋਂ ਚੋਇਆ ਗਿਆ ਉਹ ਤੰਦਰੁਸਤ ਹੋਵੇ। ਪੁਰਾਣੇ ਸਮੇਂ ਦੇ ਵਿੱਚ ਜੋ ਵੀ ਫਿਜ਼ੀਕਲ ਵਰਕ ਜ਼ਿਆਦਾ ਕਰਦੇ ਸੀ, ਜਿਵੇਂ ਰੈਸਲਿੰਗ, ਕਬੱਡੀ, ਤਾਂ ਉਹ ਜ਼ਿਆਦਾਤਰ ਕੱਚਾ ਦੁੱਧ ਹੀ ਪੀਂਦੇ ਸੀ। ਖਾਸ ਕਰਕੇ ਸਿੱਧਾ ਹੀ ਮੱਝ ਗਾਂ ਦੇ ਥਣਾਂ ਤੋਂ ਮੂੰਹ ਦੇ ਵਿੱਚ ਧਾਰਾਂ ਮਾਰ ਕੇ। ਚਲੋ, ਤਾਂ ਖਾਣ ਪੀਣ ਦੇ ਵਿੱਚ ਰਹਿ ਗਿਆ, ਅਤੇ ਇਹਨੂੰ ਚਿਹਰੇ 'ਤੇ ਲਗਾਉਣ ਦੇ ਨਾਲ ਵੀ ਜਿਹੜੀ ਆਪਣੀ ਚਮੜੀ ਹੈ, ਚਿਹਰਾ ਹੈ, ਸਕਿਨ ਬੜੀ ਖੂਬਸੂਰਤ ਤੇ ਗਲੋਇੰਗ ਬਣਦੀ ਹੈ। ਬਹੁਤ ਸਾਰੇ ਲੋਕ ਬਿਊਟੀ ਪ੍ਰੋਡਕਟਸ ਦਾ ਇਸਤੇਮਾਲ ਕਰਦੇ ਆ, ਚਾਹੇ ਉਹ ਮਹਿੰਗੇ ਤੋਂ ਮਹਿੰਗੇ ਪ੍ਰੋਡਕਟਸ ਵਰਤਦੇ ਆ, ਪਰ ਉਹਨਾਂ ਦੇ ਫਿਰ ਵੀ ਕੋਈ ਨਾ ਕੋਈ ਸਾਈਡ ਇਫੈਕਟਸ ਹੁੰਦਾ। ਕਾਰਨ ਕਿਉਂਕਿ ਉਹਦੇ ਵਿੱਚ ਕੁਝ ਕੈਮੀਕਲ ਵਾਲੀਆਂ ਚੀਜ਼ਾਂ ਜ਼ਰੂਰ ਐਡ ਕੀਤੀਆਂ ਹੁੰਦੀਆਂ। ਇਹ ਕੈਮੀਕਲ ਵਾਲੀਆਂ ਚੀਜ਼ਾਂ ਚਿਹਰੇ 'ਤੇ ਲਗਾਉਣ ਨਾਲ ਚਿਹਰਾ ਜਿਹੜਾ ਖੂਬਸੂਰਤ ਦਿਖਣ ਦੀ ਥਾਂ 'ਤੇ ਖਰਾਬ ਹੋਣ ਲੱਗਦਾ। ਇਸ ਲਈ ਜ਼ਰੂਰੀ ਹੈ ਕਿ ਚਿਹਰੇ ਦੇ ਜਿਹੜੇ ਦਾਗ ਧੱਬੇ ਖਤਮ ਕਰਨੇ ਆ, ਫੁੰਸੀਆਂ ਖਤਮ ਕਰਨੀਆਂ ਜਾਂ ਓਇਲੀ ਸਕਿਨ ਹੈ, ਇਹਦੇ ਲਈ ਕੁਝ ਘਰੇਲੂ ਫੇਸ ਪੈਕ ਬਣਾ ਕੇ ਲਗਾਓ, ਜਿਸ ਨਾਲ ਚਿਹਰੇ 'ਤੇ ਨਿਖਾਰ ਵੀ ਆਵੇਗਾ, ਸੋਹਣਾ ਲੱਗੇਗਾ ਅਤੇ ਨਾਲ ਹੀ ਜਿਹੜਾ ਕੈਮੀਕਲ ਦੇ ਸਾਈਡ ਇਫੈਕਟਸ ਹੈ ਉਹਦੇ ਤੋਂ ਵੀ ਬਚ ਜਾਵੇਗਾ। ਚਿਹਰੇ ਨੂੰ ਖੂਬਸੂਰਤ ਬਣਾਉਣ ਦੇ ਲਈ ਕੱਚੇ ਦੁੱਧ ਦਾ ਇਸਤੇਮਾਲ ਕਰੋ, ਇਹ ਬਹੁਤ ਫਾਇਦੇਮੰਦ ਹੁੰਦਾ ਹੈ। ਇਸ ਲਈ ਹੁਣ ਆਪਾਂ ਗੱਲ ਕਰਾਂਗੇ ਚਿਹਰੇ ਦੀ ਕਿਸ ਸਮੱਸਿਆ ਲਈ ਕੱਚੇ ਦੁੱਧ ਵਿੱਚ ਕਿਹੜੀ ਚੀਜ਼ ਮਿਲਾ ਕੇ ਲਗਾਉਣੀ ਹੈ। ਜੇਕਰ ਤੁਹਾਡੀ ਚਿਹਰੇ ਦੀ ਚਮੜੀ ਹੈ, ਸਕਿਨ ਜਿਹੜੀ ਆਇਲੀ ਹੈ, ਆਇਲੀ ਸਕਿਨ ਹੈ, ਤਾਂ ਤੁਸੀਂ ਕੱਚੇ ਦੁੱਧ ਵਿੱਚ ਨਿੰਬੂ ਦਾ ਰਸ ਮਿਲਾ ਕੇ ਲਗਾਉਣਾ। ਕੱਚਾ ਦੁੱਧ ਆਇਲੀ ਸਕਿਨ ਵਾਲੇ ਲੋਕਾਂ ਲਈ ਬਹੁਤ ਵਧੀਆ ਸਕਿਨ ਟੋਨਰ ਹੈ। ਆਇਲੀ ਸਕਿਨ ਲਈ ਸਕਿਨ ਟੋਨਰ ਬਣਾਉਣ ਦੇ ਲਈ ਦੁੱਧ ਵਿੱਚ ਨਿੰਬੂ ਦਾ ਰਸ ਮਿਲਾ ਕੇ 15-20 ਮਿੰਟ ਲਈ ਚਿਹਰੇ 'ਤੇ ਲਗਾਓ। ਉਸ ਤੋਂ ਬਾਅਦ ਚਿਹਰਾ ਜਿਹੜਾ ਗਰਮ ਕੋਸੇ ਪਾਣੀ ਦੇ ਨਾਲ ਧੋ ਲਵੋ। ਅਜਿਹਾ ਕਰਨ ਨਾਲ ਜਿਹੜੀ ਸਕਿਨ ਹੈ ਸੌਫਟ ਹੋ ਜਾਵੇਗੀ।
ਚਿਹਰਾ ਕਾਲਾ ਪੈਣਾ। ਗਰਮੀਆਂ ਦੇ ਦਿਨਾਂ ਵਿੱਚ ਸਕਿਨ ਟੈਨ ਹੋਣਾ ਆਮ ਗੱਲ ਹੈ। ਸਕਿਨ ਟੈਨ ਹੋਣ 'ਤੇ ਚਿਹਰਾ ਕਾਲਾ ਹੋ ਜਾਂਦਾ ਹੈ। ਗਰਮੀਆਂ ਵਿੱਚ ਚਿਹਰੇ 'ਤੇ ਨਿਖਾਰ ਲਿਆਉਣ ਲਈ ਕੱਚੇ ਦੁੱਧ ਦਾ ਫੇਸ ਪੈਕ ਲਗਾਓ। ਪੈਕ ਨੂੰ ਤਿਆਰ ਕਰਨਾ ਅਤੇ ਉਹਦੇ ਵਿੱਚ 5-6 ਬਦਾਮ ਦੁੱਧ ਦੇ ਵਿੱਚ ਪਹਿਲਾਂ 1 ਘੰਟਾ ਭਿਉਂ ਦਿਓ, ਫਿਰ ਇਹਨਾਂ ਦੀ ਪੇਸਟ ਬਣਾਓ। ਇਸ ਪੇਸਟ ਨੂੰ ਐਜ ਏ ਫੇਸ ਪੈਕ ਚਿਹਰੇ 'ਤੇ ਲਗਾਓ। 15-20 ਮਿੰਟ ਤੁਸੀਂ ਇਹਨੂੰ ਲਗਾ ਕੇ ਰੱਖੋ ਅਤੇ ਨਾਲ ਹਲਕੀ ਹਲਕੀ ਮਸਾਜ ਕਰੋ ਅਤੇ ਫਿਰ ਇਸ ਨੂੰ ਉਤਾਰ ਦਿਓ। ਇਹਨੂੰ ਹਫਤੇ ਦੇ ਵਿੱਚ ਦੋ ਵਾਰ ਜ਼ਰੂਰ ਲਗਾਓ। ਰੰਗ ਗੋਰਾ ਕਰਨਾ। ਗੋਰਾ ਰੰਗ ਕਰਨ ਲਈ ਕੱਚੇ ਦੁੱਧ ਵਿੱਚ ਚੰਦਨ ਦਾ ਪਾਊਡਰ ਮਿਲਾ ਕੇ ਚਿਹਰੇ 'ਤੇ ਲਗਾਓ। ਅਜਿਹਾ ਕਰਨ ਨਾਲ ਕੁਝ ਹੀ ਦਿਨਾਂ ਵਿੱਚ ਤੁਹਾਡਾ ਜਿਹੜਾ ਹੈਗਾ ਰੰਗ ਗੋਰਾ ਹੋਣਾ ਸ਼ੁਰੂ ਹੋ ਜੂ ਅਤੇ ਫਰਕ ਤੁਹਾਨੂੰ ਆਪਣੇ ਆਪ ਦਿਸਣ ਲੱਗ ਪਏਗਾ। ਇਸ ਦੇ ਨਾਲ ਹੀ ਛੋਟੀ ਹਰੜ ਨੂੰ ਆਪਣੇ ਖਾਣ ਪੀਣ ਦੇ ਵਿੱਚ ਸ਼ਾਮਲ ਕਰੋ, ਚਾਹੇ ਉਹਦਾ ਮੁਰੱਬਾ ਜਾਂ ਵੈਸੇ ਪਾਊਡਰ ਬਣਾ ਕੇ ਉਹਦਾ। ਛੋਟੀ ਹਰੜ ਹੈ ਜਿਹੜੀ, ਉਹ ਵੀ ਚਿਹਰੇ ਦੀ ਰੰਗਤ ਨੂੰ ਨਿਖਾਰਦੀ ਹੈ। ਮੁਹਾਸੇ ਚਿਹਰੇ 'ਤੇ ਅੱਜ ਕੱਲ੍ਹ ਅਕਸਰ ਹੋ ਜਾਂਦੇ ਹੈ। ਜਿਹੜੀ ਸਰੀਰ ਦੇ ਵਿੱਚ ਕੁਛ ਵਿਸ਼ੈਲੇ ਤੱਤ ਰਹਿ ਜਾਂਦੇ ਹੈ, ਉਹ ਵੀ ਬਾਹਰ ਨਿਕਲਦੇ ਹੈ, ਜਾਂ ਆਪਣਾ ਖਾਣ ਪੀਣ ਅੱਜ ਕੱਲ੍ਹ ਇਹੋ ਜਿਹਾ, ਉਹਦੇ ਨਾਲ ਵੀ ਕੁਛ ਹਾਰਮੋਨ ਚੇਂਜਿਸ ਕਰਕੇ ਉਹਦੇ ਨਾਲ ਵੀ ਚਿਹਰੇ 'ਤੇ ਮੁਹਾਸੇ ਹੋ ਜਾਂਦੇ ਆ। ਚਿਹਰੇ 'ਤੇ ਮੁਹਾਸਿਆਂ ਦੀ ਸਮੱਸਿਆ ਨੂੰ ਹਟਾਉਣ ਦੇ ਲਈ 2 ਚਮਚ ਮੁਲਤਾਨੀ ਮਿੱਟੀ ਵਿੱਚ 2-3 ਚਮਚ ਕੱਚਾ ਦੁੱਧ ਅਤੇ 1 ਚਮਚ ਗੁਲਾਬ ਜਲ ਮਿਲਾ ਕੇ ਲਗਾਓ। ਡੇਲੀ ਇਸ ਪੇਸਟ ਨੂੰ ਲਗਾਉਣ ਨਾਲ ਕੁਝ ਹੀ ਦਿਨਾਂ ਵਿੱਚ ਜਿਹੜੇ ਤੁਹਾਡੇ ਮੁਹਾਸੇ ਆ, ਉਹ ਠੀਕ ਹੋਣੇ ਸ਼ੁਰੂ ਹੋ ਜਾਣਗੇ। ਗਲੋਇੰਗ ਸਕਿਨ, ਹਰ ਕੋਈ ਚਾਹੁੰਦਾ ਹੈ ਵੀ ਉਸਦੀ ਜਿਹੜੀ ਚਮੜੀ ਹੈ, ਸਕਿਨ ਹੈ ਜਿਹੜੀ ਚਿਹਰੇ ਦੀ, ਚਮਕਾਂ ਮਾਰੇ। ਤਾਂ ਗਲੋਇੰਗ ਸਕਿਨ ਦੇ ਲਈ ਆਪਾਂ ਨੂੰ ਚਿਹਰੇ 'ਤੇ ਗਲੋ ਲਿਆਉਣ ਦੇ ਲਈ ਦੁੱਧ ਦੇ ਵਿੱਚ ਖੰਡ ਮਿਕਸ ਕਰਕੇ ਲਗਾਓ। ਕੁਝ ਦਿਨਾਂ ਤੱਕ ਅਜਿਹਾ ਕਰਨ ਨਾਲ ਚਿਹਰੇ 'ਤੇ ਜਿਹੜਾ ਹੈ ਬਹੁਤ ਵਧੀਆ ਨਿਖਾਰ ਆਏਗਾ, ਚਿਹਰਾ ਨਿਖਰਨ ਲੱਗੇਗਾ। ਛਾਈਆਂ ਦੀ ਸਮੱਸਿਆ। ਚਿਹਰੇ 'ਤੇ ਛਾਈਆਂ ਦੀ ਸਮੱਸਿਆ ਹੋਣ 'ਤੇ ਕੱਚੇ ਦੁੱਧ ਵਿੱਚ ਤੁਲਸੀ ਦਾ ਰਸ ਮਿਲਾ ਕੇ ਲਗਾਓ। ਇਸ ਨਾਲ ਕੁਝ ਹੀ ਦਿਨਾਂ ਵਿੱਚ ਜਿਹੜੀ ਚਿਹਰੇ 'ਤੇ ਛਾਈਆਂ ਪਈਆਂ, ਉਹਨਾਂ ਦੀ ਸਮੱਸਿਆ ਤੋਂ ਛੁਟਕਾਰਾ ਮਿਲ ਜਾਵੇਗਾ, ਛਾਈਆਂ ਖਤਮ ਹੋ ਜਾਣਗੀਆਂ। ਰੁੱਖੀ ਤਵੱਚਾ, ਡਰਾਈ ਸਕਿਨ। ਚਿਹਰੇ ਦੀ ਰੁੱਖੀ ਚਮੜੀ ਨੂੰ ਠੀਕ ਕਰਨ ਦੇ ਲਈ ਮਸਰ ਦੀ ਦਾਲ ਰਾਤ ਨੂੰ ਭਿਉਂ ਕੇ ਰੱਖੋ ਅਤੇ ਸਵੇਰ ਸਮੇਂ ਇਸ ਵਿੱਚ ਕੱਚਾ ਦੁੱਧ ਮਿਲਾ ਕੇ ਪੇਸਟ ਬਣਾਓ ਅਤੇ ਇਸ ਪੇਸਟ ਨੂੰ ਚਿਹਰੇ ਦੇ ਉੱਤੇ ਲਗਾਓ। 20 ਮਿੰਟ ਤੋਂ ਲੈ ਕੇ 30 ਮਿੰਟ ਤੱਕ ਇਸ ਨੂੰ ਚਿਹਰੇ 'ਤੇ ਲਗਾ ਕੇ ਰੱਖੋ। ਉਸ ਤੋਂ ਬਾਅਦ ਨੋਰਮਲ ਪਾਣੀ ਨਾਲ ਧੋ ਲਵੋ। ਚਿਹਰੇ ਦੀ ਜਿਹੜੀ ਸਕਿਨ ਹੈ, ਮੁਲਾਇਮ, ਕੋਮਲ ਅਤੇ ਚਮਕਦਾਰ ਹੋ ਜਾਵੇਗੀ।
ਦਾਦੀ ਮਾਂ ਨੇ ਦੱਸਿਆ ਹੋਇਆ ਨੁਸਖਾ ਉਹ ਇਹ ਹੈ ਵੀ ਜਿਹੜਾ ਕਾੜ੍ਹਨੀ ਦੇ ਵਿੱਚ ਦੁੱਧ ਧਰਦੇ ਜਦੋਂ, ਤਾਂ ਦੁੱਧ ਜਦੋਂ ਸ਼ਾਮ ਨੂੰ ਉਤਾਰਦੇ ਆ ਅਤੇ ਉਸ ਤੋਂ ਬਾਅਦ ਦੁੱਧ ਨੂੰ ਕਿਸੇ ਹੋਰ ਬਰਤਨ ਦੇ ਵਿੱਚ ਕੱਢਦੇ ਆ, ਲੱਸੀ ਦਹੀਂ ਬਣਾ ਕੇ ਉਹਦੀ ਮਤਲਬ ਅੱਗੇ ਅਗਲੇ ਦਿਨ ਵਾਸਤੇ ਰਿੜਕਣੇ ਦੇ ਵਿੱਚ, ਤਾਂ ਉਹ ਜਿਹੜੀ ਕਾੜ੍ਹਨੀ ਹੁੰਦੀ ਹੈ, ਉਹਦੇ ਵਿੱਚ ਨਾ ਥੱਲੇ ਇੱਕ ਖੁਰਚਣੀ ਜਿਹੀ ਹੁੰਦੀ ਹੈ ਲੋਹੇ ਦੀ, ਅਤੇ ਉਹਦੇ ਨਾਲ ਤੁਸੀਂ ਉਹ ਉਤਾਰ ਕੇ ਜਿਹੜੀ ਮਲਾਈ ਜਿਹੀ ਥੱਲੇ ਲੱਗੀ ਰਹਿ ਜਾਂਦੀ ਹੈ, ਕਿਉਂਕਿ ਸਾਰਾ ਦਿਨ ਉਹ ਸੇਕ 'ਤੇ ਰਹਿਣ ਕਰਕੇ ਥੱਲੇ ਜਿਹੜਾ ਦੁੱਧ ਜੰਮ ਜਾਂਦਾ ਕੁਛ ਉਹਦੇ, ਕੱਢ ਕੱਢ ਕੇ ਉਸ ਕੜ੍ਹੇ ਹੋਏ ਦੁੱਧ ਜਿਹੜੇ ਜਮਾਏ ਥੱਲੇ, ਉਹਨੂੰ ਤੁਸੀਂ ਉਤਾਰੋ ਅਤੇ ਉਹਨੂੰ ਤੁਸੀਂ ਆਪਣੇ ਫੇਸ 'ਤੇ ਲਗਾਓ। ਕਿਆ ਕਮਾਲ ਦਾ ਫਾਇਦਾ ਕਰਦਾ ਉਹ। ਚਿਹਰਾ ਲਿਸ ਲਿਸ ਕਰਦਾ, ਡਲਕਾਂ ਮਾਰਦਾ, ਹੈਰਾਨ ਹੋ ਜਾਂਦਾ ਬੰਦਾ ਦੇਖ ਕੇ, ਚਿਹਰੇ 'ਤੇ ਇੰਨੀ ਜਿਹੜੀ ਚਮਕ ਆਉਂਦੀ ਹੈ। ਇਸ ਚੀਜ਼ ਨੂੰ ਅਪਣਾਓ ਜੇਕਰ ਤੁਹਾਡੇ ਕੋਲੇ ਘਰੇ ਕਾੜ੍ਹਨੀ ਦੁੱਧ ਉਪਲਬਧ ਹੈ ਤਾਂ, ਅਦਰਵਾਈਜ਼ ਤਾਂ ਇਹ ਬੀਤੇ ਵੇਲੇ ਦੀਆਂ ਬਾਤਾਂ ਹੋ ਗਈਆਂ, ਸਮਾਂ ਚਲਾ ਗਿਆ ਉਹ। ਬਹੁਤ ਘੱਟ ਘਰਾਂ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲਦੀ ਹੈ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਿਓ। ਨਾ ਚੰਗੀ ਲੱਗੀ ਤਾਂ ਵੀ ਕਮੈਂਟ ਕਰ ਦਿਓ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਸਭ ਦਾ ਦਿਲੋਂ ਧੰਨਵਾਦ, ਸ਼ੁਕਰੀਆ ਜੀ।